ਉੱਨੀ ਜਨਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਸਵੇਰ ਵੇਲੇ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਤੋਂ ਹੀ ਪੰਜਾਬ ਦੇ ਸਾਰੇ ਖਿੱਤਿਆਂ ਦੇ ਵਿੱਚ ਸੋਹਣੀ ਧੁੱਪ ਲੱਗੀ, ਹਲਕੀ ਜਿਹੀ ਧੁੰਦ ਜ਼ਰੂਰ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ, ਪਰ ਬਹੁਤਾ ਸਮਾਂ ਨਹੀਂ ਰਹੀ। ਮੌਸਮ ਸਾਫ਼ ਰਿਹਾ। ਹਵਾ ਦੇ ਵਿੱਚ ਪਿਛਲੇ ਦਿਨਾਂ ਦੇ ਮੁਕਾਬਲੇ ਨਾਲੋਂ ਅੱਜ ਥੋੜ੍ਹੀ ਜਿਹੀ ਰਵਾਨਗੀ ਦੇਖਣ ਨੂੰ ਮਿਲੀ, ਜਿਸ ਕਰਕੇ ਕੱਲ੍ਹ ਸਵੇਰ ਨੂੰ ਤੜਕਸਾਰ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਕੋਰਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ। ਠੰਡ ਦੇ ਵਿੱਚ ਹਲਕਾ ਜਿਹਾ ਵਾਧਾ ਸਵੇਰ ਵੇਲੇ ਦੇਖਣ ਨੂੰ ਮਿਲ ਸਕਦਾ ਹੈ, ਜਿਸ ਕਰਕੇ ਇਹ ਟੈਂਪਰੇਚਰ ਵੀ ਪੰਜ ਤੋਂ ਸੱਤ ਅੱਠ ਡਿਗਰੀ ਦੇ ਵਿਚਕਾਰ ਤੜਕਸਾਰ ਪੰਜਾਬ ਦੇ ਵਿੱਚ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੂਸਰੀ ਤਰਫ ਦਿਨ ਵੇਲੇ ਉਹੀ ਪੰਦਰਾਂ ਡਿਗਰੀ ਤੋਂ ਪਾਰ ਸਾਰੇ ਖੇਤਰਾਂ ਨੂੰ ਕਰੇਗਾ, ਜਿਹੜੇ ਖੇਤਰਾਂ ਦੇ ਵਿੱਚ ਵਧੀਆ ਧੁੱਪ ਲੱਗੇਗੀ। ਹੋ ਸਕਦਾ ਕਿ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਸਵੇਰ ਵੇਲੇ ਦੇਖਣ ਨੂੰ ਮਿਲੇ, ਪਰ ਬਹੁਤਾ ਸਮਾਂ ਦਿਖਾਈ ਨਹੀਂ ਦੇਵੇਗੀ। ਮੌਸਮ ਮੁੱਖ ਤੌਰ ਤੇ ਸਾਫ਼ ਰਹਿੰਦਾ ਹੋਇਆ ਜਾਪ ਰਿਹਾ ਹੈ। ਮੀਂਹਾਂ ਦੀ ਗੱਲ ਕਰੀਏ ਤਾਂ ਬਾਈ, ਤੇਈ, ਚੌਵੀ ਤਰੀਕ ਦੇ ਆਸ-ਪਾਸ ਪੰਜਾਬ ਦੇ ਵੱਖ-ਵੱਖ ਖਿੱਤਿਆਂ ਨੂੰ ਪ੍ਰਭਾਵਿਤ ਕਰਦਾ ਹੋਇਆ ਮੀਂਹ ਦੀਆਂ ਕਾਰਵਾਈਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਉੱਤਰ ਭਾਰਤ ਦੇ ਬਹੁਤੇ ਹਿੱਸਿਆਂ ਦੇ ਵਿੱਚ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ।